ਕੋਈ ਵੀ ਇੱਦਾਂ ਹੁਣ ਲਾਈਟਾਂ ਦੀ ਪ੍ਰੋਬਲਮ ਸੀਗੀ ਪਿੱਛੇ ਜੇ, ਤੇ ਇੱਕ ਵਾਰੀ ਕੀ ਕਿਹਾ ਉਹਨਾਂ ਨੂੰ, ਸਾਰਾ ਸੋਲਵ ਕਰਾਤਾ ਉਹਨਾਂ ਨੇ। ਆਪਣੇ ਨਾਲੇ ਦੀ ਸੀ, ਆਪਣਾ ਡਰੇਨਿੰਗ ਦਾ ਸੀਗਾ ਪ੍ਰੋਬਲਮ, ਉਹ ਵੀ ਕਰਾਤੀ ਸਾਰੀ ਸੋਲਵ ਉਹਨਾਂ ਨੇ। ਮਤਲਬ ਪੂਰੀ ਸੁਣਵਾਈ ਆ ਆਪਣੇ।
ਕੀ ਤਾਂ ਦੇਖੋ, ਸਾਰੀ ਲਾਈਟਾਂ ਲੂਈਟਾਂ ਸਭ ਪ੍ਰਬੰਧ ਬਹੁਤ ਵਧੀਆ ਹੋ ਰਿਹਾ ਆ। ਮਮਤਾ ਖੋਸਲਾ ਗੋਗੀ ਆਪ ਖੁਦ ਆਪ ਆਉਂਦੇ ਚੱਲ ਕੇ। ਉਹ ਸਿਰਫ ਆਪਾਂ ਉਹਨਾਂ ਨੂੰ ਕੁੱਤਿਆਂ ਦਾ ਮਸਲਾ ਕਿਹਾ ਸੀਗਾ, ਇਹ ਨਹੀਂ ਹੋ ਰਿਹਾ।
ਵਾਅਦੇ ਕੀਤੇ ਤਾਂ ਬਹੁਤ ਜਾਂਦੇ ਆ, ਪਰ ਨਿਭਾਏ ਬਹੁਤ ਘੱਟ ਜਾਂਦੇ ਆ। ਅੱਜ ਕੋਈ ਵੀ ਕੰਮ ਲਈ ਅਸੀਂ ਜਾਂਦੇ ਆ ਤੇ ਉਹਦੀ ਸੁਣਵਾਈ ਕੋਈ ਨਹੀਂ ਹੁੰਦੀ।
ਸਾਡੇ ਕੰਮ ਇਦਾਂ ਹੀ ਆ ਜੀ, ਇੱਥੇ ਖਲੇਰਾ ਪਿਆ ਹੀ ਰਹਿੰਦਾ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਜੰਗਲਾਤ ਮਹਿਕਮਾ। ਇਹਦਾ ਕੋਈ ਹੱਲ ਹੁੰਦਾ ਤਾਂ ਕਿਸੇ ਤਰੀਕੇ ਕਰਵਾ ਦਿਓ।
ਸਮਰਸੀਬਲ ਕਟਹਿਰਾ ਚੌਂਕ ਦੇ ਵਿੱਚ ਲਵਾਇਆ ਐਮ ਸੀ ਸਾਹਿਬ ਨੇ, ਬੜਾ ਉਹਦਾ ਬੈਨੀਫਿਟ ਆ।
ਨਹੀਂ, ਫੋਨ ਕਰੋ ਨਾਲ ਹੀ ਕੰਮ ਹੋ ਜਾਂਦਾ। ਮੇਰੀ ਹਲੇ ਦਸ ਮਿੰਟ ਪਹਿਲੇ ਗੱਲ ਹੋ ਗਈ ਉਹਨਾਂ ਨਾਲ।
ਅੱਛਾ।
ਹਾਂਜੀ ਹਾਂਜੀ, ਕੋਈ ਵੀ ਕੋਈ ਵੀ ਕੰਮ ਕਹੋ ਉਹਨਾਂ ਨੂੰ, ਨਾਲ ਹੀ ਹੋ ਜਾਂਦਾ।
ਆ ਡੇਂਗੂ ਮੱਛਰ ਹੈ, ਹੁਣ ਸਾਰੇ ਬਿਮਾਰ ਪਏ ਆ ਗਲੀ 'ਚ ਸਾਡੇ। ਅਸੀਂ ਤਾਂ ਖੁਦ ਕਹਿੰਦੇ ਆ ਇੱਥੇ ਆ ਕੇ ਸਫਾਈ ਕਰਾਓ, ਆ ਕੇ ਕੋਈ ਦੇਖੋ।
ਕੋਈ ਨਹੀਂ ਗੇੜਾ ਮਾਰਦਾ, ਕੁਛ ਨਹੀਂ ਉਹਨਾਂ ਨੂੰ ਬਾੜਦਾ ਹੈਗਾ ਵੀ ਸਫਾਈ ਹੈਗੀ ਆ ਕਿ ਨਹੀਂ ਹੈਗੀ। ਮੱਛਰ ਇੰਨਾ ਹੋਇਆ ਵਾ, ਕੁੱਤੇ ਇੰਨੇ ਆ।
ਸੋ ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਮੈਂ ਅਭੀ ਕਿਸੇ ਤੁਹਾਡੇ ਨਾਲ Saanjh Tv ਦੇਖ ਰਹੇ ਹੋ ਇਸ ਸਮੇਂ, ਜਿੱਥੇ ਕਿ ਅੱਜ ਅਸੀਂ ਵਾਰਡ ਨੰਬਰ ਤਿੰਨ 'ਚ ਖੜੇ ਹਾਂ ਤੇ ਵਾਰਡ ਨੰਬਰ ਤਿੰਨ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ। ਜ਼ਮੀਨੀ ਪੱਧਰ ਦੀ ਅਸਲ ਸੱਚਾਈ ਕਿ ਜਿੱਥੇ ਲੋਕਾਂ ਨੂੰ ਇਹ ਸ਼ਿਕਾਇਤ ਹੁੰਦੀ ਹੈ ਕਿ ਹਾਂਜੀ, ਇਲੈਕਸ਼ਨ ਤੋਂ ਪਹਿਲਾਂ ਸਾਡੇ ਕੋਲ ਕੈਂਡੀਡੇਟ ਪਹੁੰਚਦੇ ਨੇ ਕਿ ਤੁਹਾਡੇ ਆਹ ਕੰਮ ਕਰ ਦੇਂਗੇ, ਇਸ ਤਰੀਕੇ ਨਾਲ ਕਰ ਦੇਂਗੇ, ਲੇਕਿਨ ਕੈਂਡੀਡੇਟ ਇਲੈਕਸ਼ਨ ਤੋਂ ਬਾਅਦ ਆਮ ਲੋਕਾਂ ਤੱਕ ਪਹੁੰਚਦੇ ਨੇ ਕਿ ਜ਼ਮੀਨੀ ਪੱਧਰ ਤੇ ਆ ਕੇ ਕੰਮ ਕਰਵਾ ਰਹੇ ਨੇ, ਕੀ ਲੋਕਾਂ ਦੀ ਸ਼ਿਕਾਇਤਾਂ ਨੇ ਜਾਂ ਅਪੀਲ ਨੇ ਕਿ ਕਿਹੜੇ ਕਿਹੜੇ ਕੰਮ ਹੈ ਕਰਨ ਵਾਲੇ ਹੈਗੇ ਨੇ। ਸੋ ਵਾਰਡ ਨੰਬਰ ਤਿੰਨ ਦਾ ਸਰਵੇ ਕਰਾਂਗੇ, ਆਮ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਲੋਕਾਂ ਨੂੰ ਕਿਹੜੀਆਂ ਕਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਉਹਨਾਂ ਦੀ ਆਵਾਜ਼ ਅਸੀਂ ਪ੍ਰਸ਼ਾਸਨ ਤੱਕ ਪਹੁੰਚਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ। ਤੁਸੀਂ ਵੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਸਰੋਜ ਸ਼ਰਮਾ ਜੀ।
ਇਹ ਕੀ- ਕਿਹੜਾ ਵਾਰਡ ਨੰਬਰ ਪੈਂਦਾ ਆਪਣਾ?
ਵਾਰਡ ਨੰਬਰ ਤਾਂ ਮੈਨੂੰ ਖੈਰ ਹੈ ਨਾ ਤਿੰਨ, ਹਾਂਜੀ, ਤਿੰਨ ਮੈਨੂੰ ਪੈਂਦਾ।
ਤੁਹਾਡੇ ਇਲਾਕੇ ਦੇ ਵਿੱਚ ਕਿਵੇਂ ਤੁਹਾਡੇ ਐਮਸੀ ਸਾਹਿਬ ਹੁਣ ਵੋਟਾਂ ਤੋਂ ਬਾਅਦ ਤੁਹਾਡੇ ਆ ਰਹੇ ਨੇ?
ਨਹੀਂ, ਬਾਕੀ ਤਾਂ ਦੇਖੋ ਸਾਰੀ ਲਾਈਟਾਂ ਲੂਈਟਾਂ ਸਭ ਪ੍ਰਬੰਧ ਬਹੁਤ ਵਧੀਆ ਹੋ ਰਿਹਾ ਆ। ਮਮਤਾ ਖੋਸਲਾ ਗੋਗੀ ਆਪ ਖੁਦ ਆਪ ਆਉਂਦੇ ਚੱਲ ਕੇ। ਉਹ ਸਿਰਫ ਆਪਾਂ ਉਹਨਾਂ ਨੂੰ ਕੁੱਤਿਆਂ ਦਾ ਮਸਲਾ ਕਿਹਾ ਸੀਗਾ, ਇਹ ਨਹੀਂ ਹੋ ਰਿਹਾ।
ਜਿਹੜੇ ਅਵਾਰਾ ਕੁੱਤੇ ਨੇ?
ਅਵਾਰਾ ਕੁੱਤੇ ਪੁੱਛੋ ਹੀ ਨਾ, ਅਵਾਰਾ ਕੁੱਤੇ ਵੀ ਥੋੜੇ ਨਹੀਂ, ਇਹ ਕੁੱਤੇ ਹੈਗੇ ਘੱਟੋ ਘੱਟ ਪੰਦਰਾਂ
ਇਸ ਇਲਾਕੇ ਇੰਨੇ ਇੰਨੇ
ਇੰਨੇ ਕੁ ਬਸ। ਉਹ ਸਾਹਮਣੇ ਦੇਖੋ ਬੈਠੇ, ਤੁਹਾਨੂੰ ਜਾਂਦੇ ਹੀ ਤੁਹਾਡੇ ਸਵਾਗਤ ਕਰਨਗੇ। ਦੇਖੋ ਜੀ, ਇੱਕ ਤਾਂ ਗੰਦ, ਠੀਕ ਹੈ, ਇੱਕ ਜਿਹੜਾ ਸਾਡਾ ਕੋਈ ਗੈਸਟ ਆਉਂਦਾ ਆ, ਉਹ ਵਿਚਾਰਾ ਪਹਿਲਾਂ ਫੋਨ ਕਰਦਾ ਆ, ਕੁੱਤੇ ਦਾ ਨਹੀਂ ਬੈਠੇ ਤੁਹਾਡੇ ਥੜੇ ਤੇ।
ਇਹ ਪ੍ਰੋਬਲਮ ਦਾ ਸਾਹਮਣਾ ਤੁਹਾਨੂੰ ਕਰਨਾ ਪੈਂਦਾ।
ਵੱਡੀ ਤਾਂ ਇਹ ਬਹੁਤ ਪ੍ਰੋਬਲਮ ਹੈ। ਹੋਰ ਸਾਡੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਸਾਡੇ ਬੱਚੇ ਹੋ, ਇਹ ਸਾਡਾ ਮਸਲਾ ਹੱਲ ਕਰ ਦਿਓ।
ਲੋ ਜੀ, ਇਸ ਲਈ ਅਸੀਂ
ਦੋ ਚਾਰ ਘਰ ਹੈਗੇ ਆ, ਇਹਨਾਂ 'ਚ ਜਿਹੜਾ ਨਹੀਂ ਉਹ ਕੰਮ ਕਰੇਗਾ, ਕਿਉਂ ਉਹਨਾਂ ਨੇ ਉਹ ਪਾਉਂਦੇ ਉਹਨਾਂ ਨੂੰ ਖਾਣ ਪੀਣ ਨੂੰ, ਉਹਨਾਂ ਨੂੰ ਪਿਆਰੇ ਲੱਗਦੇ, ਪਿਆਰੇ ਸਾਨੂੰ ਵੀ ਲੱਗਦੇ ਆ, ਦੇਖੋ ਜਾਨਵਰ ਹੈ, ਪਰ ਜਦ ਵੱਢਦੇ ਆ ਨਾ ਪੈਂ ਇੱਕ ਹੁਣ ਅਸੀਂ ਇੱਥੇ ਖੜੇ ਆ, ਆਪਣਾ ਥੜਾ ਆ ਸਾਡਾ, ਸਾਨੂੰ ਨਹੀਂ ਪਹਿਚਾਣਦੇ, ਸਾਡੇ ਮੁਹੱਲੇ ਦੇ ਕੁੱਤੇ ਸਾਨੂੰ ਹੀ ਭੌਂਕਦੇ ਆ।
ਬਾਕੀਆਂ ਦਾ ਤਾਂ ਕੀ ਹਾਲ ਕਰਦੇ।
ਕਿਉਂਕਿ ਇਹ ਵੀ ਇਹ ਵੀ ਇੱਕ ਨਾ ਵੱਡਾ ਮਾਮਲਾ ਬਣ ਜਾਂਦਾ ਜੀ, ਕਿਉਂਕਿ ਪਿੱਛੇ ਜੇ ਇੱਕ ਮਤਲਬ ਦਿੱਲੀ ਦੇ ਵਿੱਚ ਜਿਹੜਾ ਅਨਾਉਂਸਮੈਂਟ ਹੋਈ ਸੀ ਕਿ ਅਵਾਰਾ ਕੁੱਤੇ ਕਾਬੂ ਕਰਨਗੇ, ਉਸ ਤੋਂ ਬਾਅਦ ਲੋਕਾਂ ਨੇ ਬੜੇ ਕਹਿ ਲਓ ਕਿ ਧਰਨੇ ਲਾਏ ਕਿ ਤੁਸੀਂ ਅਵਾਰਾ ਕੁੱਤੇ ਨੂੰ, ਇਹ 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 ਵੀ ਕਿਤੇ ਨਾ ਕਿਤੇ ਸੀਨ ਬਣ ਜਾਂਦਾ ਜੀ।
ਹਾਂਜੀ, ਇਹੀ ਹੈ, ਇਹੀ ਚੱਕਰ ਹੈ, ਇਹੀ ਚੱਕਰ ਹੈ, ਇਹੀ ਚੱਕਰ ਹੈ, ਆਪਣੇ ਮੁਹੱਲੇ 'ਚ ਵੀ ਇਹੀ ਚੱਕਰ ਹੈ ਜੀ।
ਅੱਛਾ, ਤੁਹਾਡੇ ਇੱਧਰ ਵੀ ਹੈਗੇ ਨੇ ਲੋਕ?
ਹਾਂ, ਉਹ ਦੇਖੋ ਜੀ, ਹੁਣ ਆਪਾਂ ਕਿਸੇ ਦੇ ਦਿਮਾਗ ਦਾ ਨਹੀਂ ਕੁਛ ਵੀ ਕਹਿ ਸਕਦੇ, ਅੰਦਰੋਂ ਕੁਛ ਹੈ, ਬਾਹਰੋਂ ਕੁਛ ਹੈ।
ਹੂੰ ਹੂੰ
ਅਸੀਂ ਬੋਲਦੇ ਸਪਸ਼ਟ, ਸੱਚ ਬੋਲਦੇ ਹਾਂ।
ਹੂੰ ਤੁਹਾਨੂੰ ਲੱਗਦਾ ਕਿ ਪ੍ਰੋਬਲਮ ਕਰਦੇ ਕ੍ਰੀਏਟ ਤੇ ਉਹ ਉਹਨਾਂ ਨੂੰ ਸੋਲਵ ਕੀਤਾ ਜਾਵੇ?
ਹਾਂ, ਸੋਲਵ ਕੀਤਾ ਜਾਵੇ ਉਹ।
ਬ- ਤੁਹਾਡੇ ਇਲਾਕੇ ਵਿੱਚ ਐਮਸੀ ਸਾਹਿਬ ਕਿਵੇਂ ਵੋਟਾਂ ਦੇ ਬਾਰੇ ਪਹੁੰਚ ਰਹੇ ਨੇ, ਕੰਮ ਹੋ ਰਹੇ ਨੇ ਤੁਹਾਡੇ ਜੀ?
ਹਾਂਜੀ, ਠੀਕ ਹੈ, ਹੋਰ ਹੋ ਰਿਹਾ ਕੰਮ, ਲਾਈਟ ਵਗੈਰਾ, ਸਟਰੀਟ ਲਾਈਟ ਆ। ਹੁਣ ਆ ਸਮਰਸੀਬਲ ਕਟਹਿਰਾ ਚੌਂਕ ਦੇ ਵਿੱਚ ਲਵਾਇਆ ਐਮ ਸੀ ਸਾਹਿਬ ਨੇ, ਬੜਾ ਉਹਦਾ ਬੈਨੀਫਿਟ ਆ। ਕੋਈ ਇਹਦਾ
ਤੁਸੀਂ ਚਾਹੁੰਦੇ ਹੋ ਕਿ ਜਿਹੜੇ ਅਵਾਰਾ ਕੁੱਤੇ ਤੁਹਾਡੇ ਏਰੀਆ 'ਚ ਰਹਿ ਰਹੇ ਨੇ ਉਹਨਾਂ ਦੇ ਉੱਤੇ ਕੰਟਰੋਲ ਕੀਤਾ ਜਾਵੇ?
ਕੰਟਰੋਲ ਹੋਵੇ, ਬਿਲਕੁਲ ਹੋਵੇ ਜੀ। ਉਹ ਭਾਜੀ ਦੇਖੋ ਨਾ ਕਿੱਦਾਂ ਸਵੇਰੇ ਘਰੋਂ ਨਿਕਲਦੇ ਆ ਨਾਸ਼ਤਾ ਕਰਕੇ, ਹਜੇ ਬਾਹਰ ਗੰਦ ਪਿਆ ਹੁੰਦਾ, ਕੁੱਤੇ ਤੜਕੇ ਕੋਈ ਨਿਕਲ ਨਹੀਂ ਸਕਦਾ, ਪੈਂਦੇ ਆ ਅਤੇ ਖਤਰਾ ਹੀ ਆ। ਆ ਮਗਰ ਇੱਧਰ ਮੁਹੱਲੇ ਦੇ ਵਿੱਚ ਕੁੱਤੇ ਕਈਆਂ ਨੂੰ ਵੱਢਿਆ ਉਹਨਾਂ ਨੇ।
ਕਰੋਗੇ, ਘੱਟੋ ਘੱਟ ਪੰਜਾਹ ਸੱਠ ਬੰਦਿਆਂ ਨੂੰ ਵੱਢ ਚੁੱਕੇ ਸੀ। ਆਪਣਾ ਹਾਂਡਿਆ ਮੁਹੱਲਾ ਮਸ਼ਹੂਰ ਹੋ ਗਿਆ ਸੀ ਸਿਵਲ ਹਸਪਤਾਲ 'ਚ ਕਿ ਹਾਂਡੇ, ਉਹ ਅਗਲਾ ਦੱਸਦਾ ਕਿ ਫਲਾਣੇ ਮੁਹੱਲੇ 'ਚੋਂ ਆਏ ਆ, ਤਾਂ ਉਸ ਮਤਲਬ ਕਿ ਮਸ਼ਹੂਰ ਹੋ ਗਿਆ ਸੀ ਆਪਣਾ ਇਹ।
ਕਹਿੰਦੇ ਕੀ ਨਾਮ ਤੁਹਾਡਾ ਜੀ?
ਸੁਨੀਲ ਜਲੋਟਾ।
ਅੱਛਾ, ਕਿਹੜਾ ਇਹ ਇਲਾਕਾ ਕਿਹੜਾ ਪੈਂਦਾ ਜੀ ਆਪਣਾ ਇਹ?
ਇਹ ਖੋਸਲਾ ਸਾਹਿਬ ਦਾ ਵਾਰਡ ਆ ਜੀ।
ਅੱਛਾ ਜੀ, ਤੇ ਕਿਵੇਂ ਇਲੈਕਸ਼ਨਸ ਤੋਂ ਬਾਅਦ ਕਿਵੇਂ ਤੁਹਾਡੇ ਤੱਕ ਪਹੁੰਚ ਕਰਦੇ ਨੇ, ਕੰਮ ਹੋ ਰਹੇ ਨੇ ਤੁਹਾਡੇ ਜੀ?
ਸਾਡੇ ਕੰਮ ਇੱਦਾਂ ਹੀ ਆ ਜੀ, ਇੱਥੇ ਖਲੇਰਾ ਪਿਆ ਹੀ ਰਹਿੰਦਾ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਜੰਗਲਾਤ ਮਹਿਕਮਾ। ਇਹਦਾ ਕੋਈ ਹੱਲ ਹੁੰਦਾ ਤਾਂ ਕਿਸੇ ਤਰੀਕੇ ਕਰਵਾ ਦਿਓ।
ਜੀ ਤੁਹਾਡੀ ਕਦੀ ਗੱਲ ਹੋਈ ਐਮਸੀ ਸਾਹਿਬ ਨਾਲ?
ਉਹ ਪ- ਵਿੱਚੇ ਹੀ ਪ੍ਰਾਪਰਟੀਆਂ ਇੱਦਾਂ ਹੀ ਫਸਵੀਆਂ ਵਾ, ਹੈ ਤਾਂ ਕੋਈ ਹੱਲ ਹੀ ਨਹੀਂ ਇਹਦਾ, ਕੋਈ ਸੁਣਵਾਈ ਨਹੀਂ ਹੈਗੀ।
ਹੂੰ ਤੁਹਾਨੂੰ ਤੁਹਾਨੂੰ ਤੁਹਾਡੇ ਕਹਿਣ ਦਾ ਤੁਹਾਡੇ ਘਰ ਦੇ ਆਸ-ਪਾਸ ਘੁਮਾ ਦੇ ਇੱਕ ਵਾਰੀ ਕੈਮਰਾ ਜੀ, ਇੱਧਰ ਦੇਖ ਸਕਦੇ ਹੋ। ਕਹਿੰਦੇ ਇਹਦਾ ਹੱਲ ਹਾਲ ਤੱਕ ਸਾਡਾ ਹੋਇਆ ਨਹੀਂ ਆ ਕਿ ਪ੍ਰਾਪਰਟੀਜ਼ ਕੋਈ ਇਹੋ ਜਿਹੇ ਤਰੀਕੇ ਦੀਆਂ ਹੈਗੀਆਂ ਨੇ ਜਿਹੜਾ ਕਿ ਹੱਲ। ਮੈਂ ਕਹਿਣ ਦਾ ਭਾਵ ਇਹ ਹੈ ਕਿ ਐਮਸੀ ਸਾਹਿਬ ਨਾਲ ਜਦੋਂ ਹੁਣ ਇਲੈਕਸ਼ਨਸ ਹੋਏ ਨੇ ਉਸ ਤੋਂ ਪਹਿਲਾਂ ਤੁਹਾਡੀ ਗੱਲ ਹੋਈ ਸੀ ਜਾਂ ਬਾਅਦ ਚ ਕਦੀ ਗੱਲ ਹੋਈ ਹੋਵੇ ਇਸ ਬਾਰੇ?
ਨਹੀਂ, ਇਹ ਹਜੇ ਹੁਣ ਤਾਂ ਨਹੀਂ ਹੋਈ, ਤਤਕਾਲ 'ਚ ਤਾਂ ਨਹੀਂ ਹੋਈ, ਪਹਿਲਾਂ ਹੋਈ ਸੀ, ਪਰ ਇਹਦਾ ਕੋਈ ਹੈ ਹੀ ਨਹੀਂ ਵਾਲੀ ਵਾਰ ਕੋਈ। ਜਿਹੜਾ ਹੈਗੇ ਆ ਉਹ ਆਉਂਦੇ ਨਹੀਂ ਇੱਥੇ।
ਕੋਈ ਅਪੀਲ ਕਰਨਾ ਚਾਹੁੰਦੇ ਹੋ ਜੀ? ਅਪੀਲ
ਜੇ ਇਹਦਾ ਕੋਈ ਹੱਲ ਹੈਗਾ ਤਾਂ ਕਰਵਾ ਦਿਓ।
ਕੋਈ ਤਾਂ ਇੱਕ ਵਾਰੀ ਏਰੀਆ ਦੱਸ ਦਿਓ, ਕਿਹੜਾ ਜਗ੍ਹਾ ਦਾ ਨਾਮ ਦੱਸ ਦਿਓ ਤਾਂ ਕਿ
ਹਾਂਡਿਆਂ ਮਹੱਲੇ, ਹਾਂਡਿਆਂ ਮਹੱਲੇ 'ਚ ਇਹ ਜੀ, ਹਾਂਡਿਆਂ ਮਹੱਲੇ, ਗਲੀ ਨੰਬਰ ਬਸ ਬੁਰੀਆਂ ਮਹੱਲਾ ਕਹਿ ਲਓ, ਹਾਂਡਿਆਂ ਮਹੱਲਾ ਕਹਿ ਲਓ, ਇੱਕ ਹੀ ਗੱਲ ਹੈ।
ਹੂੰ ਗਲੀ ਨੰਬਰ ਕੋਈ
ਵਾ
ਇਹ ਹਾਂਡੀਆਂ ਮੁਹੱਲਾ ਜੀ ਦੇਖ ਸਕਦੇ ਹੋ ਜੀ। ਸੋ ਐਮਸੀ ਸਾਹਿਬ ਨੂੰ ਅਪੀਲ ਹੈ ਕਿ ਇਹਨਾਂ ਦੇ ਘਰ ਦੇ ਕੋਲ ਇੱਕ ਆਹ ਦੇਖ ਸਕਦੇ ਹੋ ਕਿ ਡੰਪ ਜਿਹਾ ਬਣਿਆ ਹੋਇਆ, ਇਹਨੂੰ ਕਿਵੇਂ ਕਰਾ ਸਕਦੇ ਹੋ, ਜ਼ਰੂਰ ਆਪਣੇ ਤਰੀਕੇ ਨਾਲ ਕਰਾਉਣਗੇ। ਹਾਂਜੀ, ਤੁਹਾਡਾ ਤੁਹਾਡੇ ਕੀ ਵਿਚਾਰ ਨੇ, ਤੁ- ਤੁਸੀਂ ਕੀ ਕਹਿਣਾ ਚਾਹੋਗੇ ਜੀ?
ਸਾਡੇ ਵੀ ਸੇਮ ਇਹੀ ਵਿਚਾਰ ਹੈ। ਅਸੀਂ ਤਾਂ ਆਪ ਕਹਿੰਦੇ ਹਾਂ ਆ ਕੇ ਇੱਥੇ ਦੇਖੋ, ਬੱਚਿਆਂ ਨੂੰ, ਸਾਨੂੰ ਸਭ ਨੂੰ ਕਿੰਨੀ ਬਿਮਾਰੀਆਂ ਆ, ਡੇਂਗੂ ਮੱਛਰ ਹੈ, ਹੁਣ ਸਾਰੇ ਬਿਮਾਰ ਪਏ ਆ ਗਲੀ 'ਚ ਸਾਡੇ। ਅਸੀਂ ਤਾਂ ਖੁਦ ਕਹਿੰਦੇ ਹਾਂ ਇੱਥੇ ਆ ਕੇ ਸਫਾਈ ਕਰਾਓ, ਆ ਕੇ ਕੋਈ ਦੇਖੋ ਕਿ ਬਹੁਤ ਮੁਸ਼ਕਿਲ ਹੁੰਦੀ ਹੈ, ਜੀਵ ਜੰਤੂ ਨਿਕਲਦੇ ਆ ਇੱਥੋਂ ਕਈ ਵਾਰੀ, ਬਿੱਛੂ ਸੱਪ ਵਗੈਰਾ ਨਿਕਲਦੇ ਆ, ਪਰ ਕੋਈ ਸੁਣਵਾਈ ਨਹੀਂ ਆ। ਅਸੀਂ ਵੀ ਕਿੰਨੇ ਟਾਈਮ ਹੋ ਗਏ, ਪੱਚੀ ਤੀਹ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਪਰ ਕੋਈ ਸੁਣਵਾਈ ਨਹੀਂ ਹੈ ਕਿਸੇ ਵੱਲੋਂ।
ਨਹੀਂ, ਤੁਹਾਡੇ ਜਿਹੜੇ ਐਮਸੀ ਸਾਹਿਬ ਨੇ, ਕਿਉਂਕਿ ਇਲੈਕਸ਼ਨ ਤੋਂ ਬਾਅਦ ਹੁਣ ਕਿੰਨਾ ਕੁ
ਕੋਈ ਨਹੀਂ ਗੇੜਾ ਮਾਰਦਾ।
ਕੁਛ ਨਹੀਂ ਉਹਨਾਂ ਨੂੰ ਵਾਰਡ ਦਾ ਹੈਗਾ ਵੀ ਸਫਾਈ ਹੈਗੀ ਆ ਕਿ ਨਹੀਂ ਹੈਗੀ। ਮੱਛਰ ਇੰਨਾ ਹੋਇਆ ਵਾ, ਕੁੱਤੇ ਇੰਨੇ ਆ।
ਕੁੱਤਿਆਂ ਦੀ ਸ਼ਿਕਾਇਤ ਤੁਹਾਡੇ ਇੱਥੇ ਕਰ ਰਹੇ ਨੇ ਕਾਫੀ ਜਣੇ ਸਨ, ਪਹਿਲਾਂ ਵੀ ਗੱਲਬਾਤ ਕੀਤੀ।
ਕੁੱਤਿਆਂ ਦੀ ਤਾਂ ਇੰਨੀ ਸ਼ਿਕਾਇਤ ਨੇ, ਕੋਈ ਪ੍ਰਾਹੁਣਾ ਵੀ ਆਉਂਦਾ ਨਾ, ਉਹ ਵੀ ਡਰਦਾ ਵਾ ਆਉਂਦਾ। ਉਹਨਾਂ ਨੂੰ ਕਹੋ ਤਾਂ ਕਹਿ ਦਿੰਦੇ ਆ ਜੀ ਅਸੀਂ ਕੀ ਕਰ ਸਕਦੇ ਹਾਂ।
ਹੂੰ
ਅਤੇ ਇਹ ਪੁਜ਼ੀਸ਼ਨ ਆ। ਕੋਈ ਉਹਨਾਂ ਨੂੰ ਕੋਈ ਸਪਰੇਅ ਦਾ ਨਹੀਂ, ਕੋਈ ਕੁਛ ਨਹੀਂ ਵੀ।
ਤੇ ਵਾਰਡ ਨੰਬਰ ਤਿੰਨ ਆ ਜਾਂਦਾ ਜੀ, ਹਨਾ ਜੀ?
ਵਾਰਡ ਨੰਬਰ ਹੁਣ ਤਿੰਨ ਬਣਿਆ, ਪਹਿਲੋਂ ਤਾਂ ਜ਼ਿਆਦਾ ਸੀ।
ਠੀਕ ਹੈ।
ਹਾਂ,
ਤੇ ਇੱਧਰ ਗਲੀਆਂ ਦਾ ਓਕੇ ਹੈ ਜੀ, ਸਫਾਈ ਕਿਵੇਂ ਕਰਦੇ ਹੋ ਜਾਂ ਲਾਈਟਾਂ?
ਲਾਈਟਾਂ ਦਾ ਠੀਕ ਆ, ਵਿੱਚ ਜਗ ਪੈਂਦੀਆਂ, ਵਿੱਚ ਨਹੀਂ ਜਗਦੀਆਂ।
ਜਿਵੇਂ ਤੁਹਾਡੇ ਆ ਗਲੀ ਦੇ ਵਿੱਚ ਆਸੇ-ਪਾਸੇ ਨਾਲੀ ਹੈ, ਨਾਲੀਆਂ ਦਾ ਤਾਂ ਹੁਣ ਕਹਿ ਲਓ ਕਿ ਜ਼ਮਾਨਾ ਹੀ ਬੜਾ ਪੁਰਾਣਾ ਹੋ ਗਿਆ, ਹੁਣ ਤਾਂ ਸੀਵਰੇਜ ਪੈ ਗਏ ਨੇ।
ਬਿਲਕੁਲ।
ਇੱਧਰ ਇਹੋ ਜਿਹੀ ਤੁਹਾਨੂੰ ਫੈਸਿਲਿਟੀ ਨਹੀਂ ਮਿਲੀ ਜੀ ਨਾਲ?
ਫੈਸਿਲਿਟੀ ਦੇਖੋ ਜੀ, ਅਸੀਂ ਇਹਨਾਂ ਨੂੰ ਕਿਹਾ ਸੀ ਨਾਲੀਆਂ ਬੰਦ ਕਰਾ ਕੇ ਪਾਈਪ ਪਵਾ ਦਿਓ ਸੀਵਰੇਜ 'ਚ, ਉਹ ਵੀ ਨਹੀਂ ਆ।
ਉਹ ਵੀ ਨਹੀਂ ਹਾਲੇ ਹੈਗਾ ਜੀ।
ਉਹ ਕਹਿੰਦੇ ਪੈਸੇ ਹੀ ਇੰਨੀ ਕਮੇਟੀ।
ਤੇ ਐਮਸੀ ਸਾਹਿਬ ਤੱਕ ਤੁਸੀਂ ਗੱਲ ਕਦੀ ਪਹੁੰਚਾਈ ਹੈ ਜੀ ਉਹਨਾਂ ਜਿਹੜੇ ਹੁਣ ਨਵੇਂ ਐਮਸੀ ਤੁਹਾਡੇ ਬਣੇ ਨੇ?
ਬਹੁਤ ਵਾਰੀ ਜੀ, ਨਾ ਬਹੁਤ ਵਾਰੀ ਪਹਿਲੋਂ ਵੀ ਉਹਦਾ ਹਸਬੈਂਡ ਸੀ, ਹੁਣ ਆਪ ਆ।
ਠੀਕ ਹੈ। ਹਾਲੇ ਤੱਕ ਕੋਈ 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 ਅਪੀਲ ਕਰਨਾ ਚਾਹੁੰਦੇ ਹੋ ਜੀ?
ਬਿਲਕੁਲ ਅਪੀਲ ਕਰਨਾ ਚਾਹੁੰਦਾ ਜੀ, ਵਾਰਡ ਦੀ ਇਹਦੀ ਨਾਲੀਆਂ ਦੀ ਸਫਾਈ ਹੋਣੀ ਚਾਹੀਦੀ ਹੈ, ਅੱਛਾ ਸਪਰੇਅ ਹੋਣਾ ਚਾਹੀਦਾ।
ਹੂੰ ਜੀ ਜੀ ਜੀ। ਇਲੈਕਸ਼ਨ ਤੋਂ ਪਹਿਲਾਂ ਤਾਂ ਕਹਿੰਦੇ ਨੇ ਕੈਂਡੀਡੇਟ ਕਿ ਹਾਂਜੀ ਤੁਹਾਡੇ ਆਹ ਕੰਮ ਕਰਵਾ ਦਾਂਗੇ, ਆਮ ਲੋਕਾਂ ਦਾ ਹੁਣ ਆਫਟਰ ਇਲੈਕਸ਼ਨ ਕਿਹੋ ਜਿਹਾ ਰਿਵਿਊ ਆ ਜੀ?
ਦੇਖੋ, ਵਾਅਦੇ ਕੀਤੇ ਤਾਂ ਬਹੁਤ ਜਾਂਦੇ ਆ, ਪਰ ਨਿਭਾਏ ਬਹੁਤ ਘੱਟ ਜਾਂਦੇ ਆ। ਅੱਜ ਕੋਈ ਵੀ ਕੰਮ ਲਈ ਅਸੀਂ ਜਾਂਦੇ ਹਾਂ ਤੇ ਉਹਦੀ ਸੁਣਵਾਈ ਕੋਈ ਨਹੀਂ ਹੁੰਦੀ। ਇਸ ਵਾਰਡ ਦੇ ਵਿੱਚ ਇੰਨਾ ਬੁਰਾ ਹਾਲ ਆ ਅਵਾਰਾ ਕੁੱਤਿਆਂ ਦਾ, ਤੁਸੀਂ ਦੇਖੋ ਥਾਂ ਥਾਂ 'ਤੇ ਇਹ ਗੰਦ ਪਿਆ ਹੋਇਆ ਹੈ। ਸਵੇਰੇ ਘਰੋਂ ਨਿਕਲੋ ਸਹੀ, ਬੁਰਾ ਹਾਲ ਹੋਇਆ ਹੁੰਦਾ, ਆਪ ਮਨ ਕਰਦਾ ਖਰਾਬ ਹੁੰਦਾ ਹੈ। ਤੇ ਬਾਕੀ ਹੋਰ ਵੀ ਕੰਮ ਜਿਹੜੇ ਆ ਬਸ ਨਾਮ ਦੇ ਹੀ ਹੁੰਦੇ ਆ, ਕੋਈ ਖਾਸ ਨਹੀਂ ਹੁੰਦੇ ਕੋਈ ਵੀ। ਆਹ ਦੇਖੋ ਹਾਲ ਦੇਖ ਲਓ ਜੀ,
ਤੇ ਤੁਹਾਡੇ ਆ ਗਲੀਆਂ ਜਿਹੜੀਆਂ ਗਲੀਆਂ ਦੇ ਵਿੱਚ ਨਾਲੀਆਂ ਜਿਹੜੀਆਂ ਦੇਖੀਆਂ ਜਾਂਦੀਆਂ, ਕਿਉਂਕਿ ਨਾਲੀਆਂ ਦਾ ਤਾਂ ਹੁਣ ਕਹਿ ਲਓ ਕਿ ਜ਼ਮਾਨਾ ਪੁਰਾਣਾ ਹੋ ਗਿਆ, ਸੀਵਰੇਜ ਹਰ ਇੱਕ ਜਗ੍ਹਾ, ਇੱਥੇ ਹੀ ਕਿਉਂ ਸੀਵਰੇਜ ਵਾਲੀ ਫੈਸਿਲਿਟੀ ਫਿਲਹਾਲ ਨਹੀਂ ਆਈ?
ਇਹੀ ਹੈ, ਇੱਦਾਂ ਹੀ ਹੈ, ਨਾਲੀਆਂ ਦੀ ਹੋਈ ਹੈ।
ਤੁਸੀਂ ਕਦੀ ਆਵਾਜ਼ ਨਹੀਂ ਪਹੁੰਚਾਈ ਐਮਸੀ ਤੱਕ ਜਾਂ ਕਦੇ ਤੁਸੀਂ ਆਪਣੇ ਕੈਂਡੀਡੇਟ ਤੱਕ?
ਨਹੀਂ, ਪਹੁੰਚਾਉਂਦੇ ਹਾਂ ਜੀ, ਪਹੁੰਚਾਉਂਦੇ ਹਾਂ ਆਵਾਜ਼, ਸਾਰਾ ਕੁਝ ਪਤਾ ਉਹਨਾਂ ਨੂੰ।
ਹੂੰ ਦੋ ਹਜ਼ਾਰ ਪੱਚੀ ਚੱਲਣ ਡਿਆ ਤੇ ਉਸੇ ਉਹ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਤੁਸੀਂ ਇਹ ਨਾਲੀਆਂ ਵਾਲੇ ਘਰਾਂ 'ਚ ਇਹੋ ਜਿਹੀਆਂ ਪਰੇਸ਼ਾਨੀਆਂ ਝੇਲ ਰਹੇ ਹੋ ਜੀ?
ਬਿਲਕੁਲ ਝੇਲ ਰਹੇ ਹਾਂ ਜੀ, ਕੋਈ ਫਰਕ ਨਹੀਂ ਪਿਆ ਹੋਇਆ ਇੱਥੇ। ਇਹ ਦਸ ਪੰਦਰਾਂ ਸਾਲ ਸਾਡੀ ਹੋਸ਼ 'ਚ ਹੀ ਜੋ ਅਸੀਂ ਦੇਖਦੇ ਪਏ ਹਾਂ, ਇੱਦਾਂ ਹੀ ਚੱਲਣ ਦਾ ਹੈ।
ਹੂੰ
ਸਿਰਫ ਵੋਟਾਂ ਵੇਲੇ ਇਹ ਜਦੋਂ ਵੋਟਾਂ ਆਉਂਦੀਆਂ, ਇਲੈਕਸ਼ਨ ਆਉਂਦੇ ਆ, ਉਦੋਂ ਵਾਅਦੇ ਬੜੇ ਬੜੇ ਕੀਤੇ ਜਾਂਦੇ ਆ, ਉਸ ਤੋਂ ਬਾਅਦ ਬਸ ਠੀਕ ਹੈ, ਉਹੀ ਕੰਮ ਚੱਲੀ ਜਾ ਰਿਹਾ। ਹੂੰ
ਚਲੋ, ਕੋਈ ਅਪੀਲ ਕਰਨਾ ਚਾਹੁੰਦੇ ਹੋ ਜੀ?
ਅਪੀਲ ਸਾਡੀ ਇਹੀ ਆ ਵੀ ਤੁਸੀਂ ਜਿਸ ਤਰ੍ਹਾਂ ਕਿਹਾ ਵੀ ਦੋ ਹਜ਼ਾਰ ਪੱਚੀ ਚੱਲ ਰਿਹਾ ਹੈ, ਦੁਨੀਆ ਕਿੰਨੀ ਐਡਵਾਂਸ ਹੋ ਚੁੱਕੀ ਹੈ, ਕੁਛ ਇਹਦੇ ਬਾਰੇ ਵੀ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ, ਉੱਤੇ ਉੱਪਰ ਲੈਵਲ ਤੱਕ ਵੀ ਪਤਾ ਹੋਣਾ ਚਾਹੀਦਾ ਵੀ ਆਮ ਜਨਤਾ ਦਾ ਕੀ ਕੰਡੀਸ਼ਨ ਹੈ।
ਜੀ ਜੀ ਇਸ ਇਸੇ ਲਈ ਅਸੀਂ ਆਮ ਲੋਕਾਂ ਨਾਲ ਗੱਲਬਾਤ ਕਰਨ ਆਉਂਦੇ ਹਾਂ ਕਿ ਆ ਜ਼ਮੀਨੀ ਪੱਧਰ ਦੀ ਸੱਚਾਈ ਕੀ ਹੈ।
ਹਾਂ, ਜ਼ਮੀਨੀ ਪੱਧਰ ਦੀ ਸੱਚਾਈ ਜਿਹੜੀ ਆ ਉਹ ਨਹੀਂ ਨਜ਼ਰ ਆਉਂਦੀ, ਉਹ ਬਸ ਸਿਰਫ ਜਦੋਂ ਇਲੈਕਸ਼ਨ ਹੁੰਦੇ ਉਦੋਂ ਹੀ ਨਜ਼ਰ ਆਉਂਦੀ ਆ, ਉਸ ਤੋਂ ਬਾਅਦ ਫਿਰ ਉਹੀ ਹਾਲ ਹੁੰਦਾ ਹੈ।
ਹੁਣ ਆਫਟਰ ਇਲੈਕਸ਼ਨ ਐਮਸੀ ਸਾਹਿਬ ਕਿਵੇਂ ਤੁਹਾਡੇ ਕੋਲ ਪਹੁੰਚ ਰਹੇ ਨੇ, ਲੋਕਾਂ ਨਾਲ ਇਹੀ ਗੱਲਬਾਤ ਕਰ ਰਹੇ ਆ ਜੀ,
ਹਾਂਜੀ ਹਾਂਜੀ, ਪਹੁੰਚ ਰਹੇ ਜੀ, ਇੱਕ ਫੋਨ 'ਤੇ ਕੰਮ ਹੋ ਜਾਂਦਾ ਜੀ।
ਕੰਮ ਹੋ ਰਹੇ ਨੇ ਤੁਹਾਡੇ, ਤੇ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ ਹਾਂਜੀ।
ਤੁਹਾਨੂੰ ਲੱਗਦਾ ਕਿ ਇਹ ਵਾਲੇ ਕੰਮ ਰਹਿ ਗਏ ਨੇ ਜਾਂ ਇਹ ਕਰਨ ਵਾਲੇ ਹੈਗੇ ਆ?
ਨਹੀਂ, ਫੋਨ ਕਰੋ ਨਾਲ ਹੀ ਕੰਮ ਹੋ ਜਾਂਦਾ। ਮੇਰੀ ਹਲੇ ਦਸ ਮਿੰਟ ਪਹਿਲੇ ਗੱਲ ਹੋ ਗਈ ਉਹਨਾਂ ਨਾਲ।
ਅੱਛਾ, ਇਸ ਵਾਰ
ਹਾਂਜੀ ਹਾਂਜੀ, ਕੋਈ ਵੀ ਕੋਈ ਵੀ ਕੰਮ ਕਹੋ ਉਹਨਾਂ ਨੂੰ ਨਾਲ ਹੀ ਹੋ ਜਾਂਦਾ।
ਜਿਹੜੀਆਂ ਕਿਉਂਕਿ ਲੋਕਾਂ ਦੀਆਂ ਪਰੇਸ਼ਾਨੀਆਂ ਇੱਥੇ ਬਹੁਤ, ਕਹਿੰਦੇ ਕਿ ਹਾਲੇ ਸਾਡੇ ਮੁਹੱਲੇ ਵਿੱਚ, ਕਹਿੰਦੇ ਹਾਲੇ ਵੀ ਨਾਲੀਆਂ ਤੇ ਜੀਰੇ ਆ, ਜਿੱਥੇ ਸੀਵਰੇਜ ਪੈਣੇ ਚਾਹੀਦੇ ਉੱਥੇ ਹਾਲੇ ਵੀ ਅਸੀਂ ਅ, ਨਾਲੀਆਂ ਵਿੱਚ ਹੀ ਫਸੇ ਹੋਏ ਆ ਜੀ ਕਹਿੰਦੇ।
ਨਹੀਂ, ਠੀਕ ਹੈ ਜੀ, ਸਾਡੇ ਤਾਂ ਉੱਧਰ ਠੀਕ ਹੈ, ਜਿੱਥੇ ਤੁਹਾਡੇ ਸਭ ਜਿੱਥੇ ਘਰ ਆ ਸਭ ਕੁਝ।
ਹੂੰ ਤੁਹਾਡੇ ਨਾਲੀਆਂ ਨਹੀਂ ਹੈਗੀਆਂ?
ਨਹੀਂ, ਨਾਲੀਆਂ ਹੈਗੀਆਂ, ਠੀਕ ਹੈ, ਸਾਫ਼ ਆ।
ਅੱਛਾ
ਹੁਣ ਆਇਆ ਤੁਹਾਡੇ ਸਾਹਮਣੇ ਸਫਾਈ ਵਾਲਾ, ਕਰਦੇ ਰਹੇ ਸਫਾਈ, ਓਕੇ, ਠੀਕ ਹੈ।
ਅੱਛਾ, ਇੱਥੇ ਰਹਿੰਦੇ ਹੋ ਵਾਰਡ ਨੰਬਰ ਤਿੰਨ ਚ, ਹਨਾ?
ਹਾਂਜੀ।
ਤੁਹਾਡੇ ਇਲਾਕੇ 'ਚ ਕਿਵੇਂ ਕੰਮ ਹੋ ਰਹੇ ਨੇ ਜਾਂ ਤੁਹਾਡੇ ਕੋਲ ਪਹੁੰਚ ਰਹੇ ਨੇ ਜੀ, ਐਮਸੀ ਸਾਹਿਬ ਪਹੁੰਚਦੇ ਨੇ?
ਹਾਂਜੀ ਹਾਂਜੀ।
ਕੰਮ ਹੋ ਰਹੇ ਨੇ ਤੁਹਾਡੇ?
ਹਾਂਜੀ ਹਾਂਜੀ।
ਕੋਈ ਕੰਮ ਤੁਹਾਨੂੰ ਲੱਗਦਾ ਕਿ ਇਹ ਕਰਨ ਵਾਲੇ ਹੈਗੇ ਆ, ਕਰਾ ਦੇਣੇ ਜਾਂ ਉਹ ਕਿਵੇਂ?
ਨਹੀਂ ਜੀ, ਹੋਏ ਜੀ ਇੱਧਰ।
ਐਮਸੀ ਸਾਹਿਬ ਐਮਸੀ ਸਾਹਿਬ ਤੁਹਾਡੇ ਤੱਕ ਪਹੁੰਚ ਕਰਦੇ ਨੇ ਜਾਂ ਆਉਂਦੇ ਨੇ ਕੰਮ ਕਰ
ਨਹੀਂ ਨਹੀਂ, ਬਿਲਕੁਲ ਬਿਲਕੁਲ ਭਾਜੀ, ਪੂਰੀ ਸੁਣਵਾਈ ਹੈ ਇੱਦਾਂ ਦਾ। ਕੋਈ ਵੀ ਇੱਦਾਂ ਹੁਣ ਲਾਈਟਾਂ ਦੀ ਪ੍ਰੋਬਲਮ ਸੀਗੀ ਪਿੱਛੇ ਜੇ, ਅਤੇ ਇੱਕ ਵਾਰੀ ਕੀ ਕਿਹਾ ਉਹਨਾਂ ਨੂੰ, ਸਾਰਾ ਸੋਲਵ ਕਰਾ ਤਾ ਉਹਨਾਂ ਨੇ। ਆਪਣੇ ਨਾਲੇ ਦੀ ਸੀ, ਆਪਣਾ ਡਰੇਨਿੰਗ ਦਾ ਸੀਗਾ ਪ੍ਰੋਬਲਮ, ਉਹ ਵੀ ਕਰਾਤੀ ਸਾਰੀ ਸੋਲਵ ਉਹਨਾਂ ਨੇ। ਮਤਲਬ ਪੂਰੀ ਸੁਣਵਾਈ ਆ ਆਪਣੇ ਏਰੀਏ 'ਚ, ਕਿਸੇ ਵੀ ਕੋਈ ਵੀ ਮਤਲਬ ਚੱਲ ਜਾਵੇ ਉਹਨਾਂ ਦੇ ਘਰ ਅਤੇ ਮਤਲਬ ਪਹਿਲ ਦੇ ਆਧਾਰ 'ਤੇ ਕੰਮ ਹੁੰਦੇ ਆ ਸਾਰਿਆਂ ਦੇ।
ਕੰਮ ਕੰਮ ਹੋ ਰਹੇ ਨੇ ਤੁਹਾਡੇ ਨਾਲ।
ਬਿਲਕੁਲ ਬਿਲਕੁਲ ਭਾਜੀ।
ਸੋ ਅ, ਅਸੀਂ ਲਗਾਤਾਰ Saanjh Tv ਦੀ ਜਿਹੜੀ ਟੀਮ ਹੈ ਉਹ ਲਗਾਤਾਰ ਹਰ ਇੱਕ ਵਾਰਡ 'ਚ ਜਾਏਗੀ, ਹਰ ਇੱਕ ਵਾਰਡ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਅਸੀਂ। ਤਾਂ ਤੁਹਾਡੇ ਜੇਕਰ ਕੋਈ ਵਿਚਾਰ ਨੇ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ, ਸਾਨੂੰ ਇਨਵਾਈਟ ਵੀ ਪਾ ਸਕਦੇ ਹੋ ਤਾਂ ਕਿ ਅਸੀਂ ਤੁਹਾਡੇ ਇਲਾਕੇ 'ਚ ਆ ਕੇ ਤੁਹਾਡੀ ਆਵਾਜ਼ ਨੂੰ ਕਿ ਚੈਨਲ ਥਰੂ, Saanjh Tv ਦੇ ਥਰੂ ਅਸੀਂ ਸਰਕਾਰੀ ਦਰਬਾਰ ਤੱਕ ਪਹੁੰਚਾ ਸਕੀਏ। ਧੰਨਵਾਦ ਜੀ।